ਭਲਾ ਸਭ ਤੋਂ ਜ਼ਿਆਦਾ ਕਿਹੜੀ ਕੈਸਟ ਚੱਲ ਚੱਲੀ ਤੀ, ਚੜੀ ਤੀ?
ਸਭ ਸਭ ਤੋਂ ਜ਼ਿਆਦਾ ਬਈ ਕੈਸਟ ਚੱਲੀ ਸੀ ਜਦੋਂ ਦਾ ਮੈਂ ਸੁਣਨ ਲੱਗਿਆ ਸੀ, ਜਿਹੜੀ ਧਰਮਪ੍ਰੀਤ ਦੀ ਆਈ ਸੀ ਕੈਨੇਡਾ ਜਾਣੋ ਰੋਕ ਪੁੱਤ ਨੂੰ। ਆਪਣੇ ਪਿੰਡ ਵਿੱਚ ਉਦੋਂ ਕੱਚੀ ਮੰਡੀ ਸੀ, ਆਕੀ ਕੇ ਮਸ਼ੀਨ ਆਈ ਹੋਈ ਸੀ ਸਾਈਡ ਵਾਲੀ, ਉਹਦੇ ਨਾਲ ਅਸੀਂ ਜੀਰੀ ਵਢਾਈ ਸੀ।
ਮੇਰੀ ਸੁਰਤ ਚ ਤਾਂ ਲੌਕਟ ਵਾਲੀ ਚੱਲੀ ਆ,
ਅੱਛਾ ਜੀ। ਨਹੀਂ ਜੀ, ਮੈਂ ਤੁਹਾਨੂੰ ਧਰਮਪ੍ਰੀਤ ਤੁਹਾਨੂੰ ਮੈਂ ਧਰਮਪ੍ਰੀਤ ਦੀ ਗੱਲ ਦੱਸ ਰਿਹਾ, ਜਿਹੜੀਆਂ ਜਿਹੜੀਆਂ ਮੈਂ ਕੈਸਟਾਂ ਸੁਣ ਰਿਹਾ ਸੀਗਾ।
ਹੱਦੋਂ ਵੱਧ ਚੱਲੀ ਸੀ ਬਈ ਲੌਕਟ ਨਜਾਇਜ਼।
ਹੁਣ ਬਾਕੀ ਤੂੰ ਦੱਸ ਦੀ।
ਮੈਂ ਤਾਂ ਵੱਧ ਲਵਲੀ ਮਾਨ ਦੀਆਂ ਸੁਣੀਆਂ ਨੇ, ਬਾਹਲੇ ਕਾਸਟ ਲੌਕਟ ਚੱਲੀ ਸੀ ਉਹਦੀ ਬੱਬੇ।
ਅੱਛਾ, ਠੀਕ ਹੈ। ਸਭ ਤੋਂ ਵੱਧ ਤੂੰ ਕਿਹਦੇ ਗੀਤ ਸੁਣਦਾ ਹੁੰਦਾ ਸੀ?
ਦੋਨੇ ਜਿੱਦੀ ਜਾਂਦੇ ਨੇ ਵੀ ਮੈਂ ਕਿਹੜੀ ਸੁਣੀ, ਮੈਂ ਕਿਹੜੀ ਸੁਣੀ ਹੈ।
ਮੈਂ
ਸਭ ਤੋਂ ਵੱਧ ਤੂੰ ਕਿਹਨੂੰ ਮਨਪਸੰਦ ਕੀਤਾ ਸੀ?
ਮਨਪਸੰਦ ਤਾਂ ਮੇਰੇ ਵੀ ਧਰਮਪ੍ਰੀਤ ਹੀ ਹੈ।
ਸਭ ਤੋਂ ਜ਼ਿਆਦਾ?
ਹਾਂ, ਵੀ ਉਹ ਕਾਸਟ
ਅੱਛਾ,
ਦੋਨੇ ਧਰਮਪ੍ਰੀਤ ਦੇ ਫੈਨ ਨੇ।
ਲੌਕਟ ਵਾਲੀ ਚੱਲੀ ਸੀ।
ਠੀਕ ਹੈ।
ਹੂੰ।
ਵੀ ਮੇਰੇ ਵੇਲੇ ਤਾਂ ਜਦੋਂ ਮੈਂ ਸੁਣਦਾ ਹੁੰਦਾ ਸੀ, ਸਭ ਤੋਂ ਵੱਧ ਧਰਮਪ੍ਰੀਤ ਚੱਲਦਾ ਹੁੰਦਾ ਸੀ, ਕੈਨੇਡਾ ਜਾਣਾ ਰੋਕ ਪੁੱਤ ਨੂੰ। ਆਪਣੀ ਉਦੋਂ ਕੱਚੀ ਮੰਡੀ ਬਣੀ ਹੋਈ ਸੀ ਪਿੰਡ ਭਲੇਰ ਵਿੱਚ।
ਜਦੋਂ ਮੈਂ ਸੁਣਦਾ ਸੀ ਉਦੋਂ ਇਹ ਚੱਲ ਸੀ ਲੌਕਟ ਸੁਨਹਿਰੀ ਗੱਲ ਪਾਈ ਫਿਰਦੀ, ਸਭ ਤੋਂ ਜ਼ਿਆਦਾ ਚੱਲੀ ਸੀ
ਅੱਛਾ ਜੀ। ਸਭ ਤੋਂ ਵੱਧ ਤੇਰੇ ਮਨਪਸੰਦ ਕਿਹੜਾ ਕਲਾਕਾਰ ਸੀ?
ਧਰਮਪ੍ਰੀਤ।
ਠੀਕ ਹੈ। ਯਾਨੀ ਕਿ ਜੇ ਤੁਹਾਨੂੰ ਅੱਜ ਅਸੀਂ ਪੁੱਛੀਏ ਵੀ ਤੁਸੀਂ ਕਿਹਨੂੰ ਵੱਧ ਪਸੰਦ ਕਰ ਰਹੇ ਹੋ?
ਧਰਮਪ੍ਰੀਤ ਨੂੰ।
ਠੀਕ ਹੈ।